ਆਹ ਦੇਖ ਲਾ ਸਰਕਾਰੇ, ਆਹ ਕਿਸਾਨਾਂ ਦੀਆਂ ਲਾਸ਼ਾਂ ਤੈਨੂੰ ਕਿਉਂ ਨਹੀਂ ਦਿਖਦੀਆਂ? ਆਹ ਦੇਖ ਲਾ ਕਿਸਾਨਾਂ ਦੀਆਂ ਲਾਸ਼ਾਂ ਨੂੰ। ਪਿੰਡ ਸੋਢੀਵਾਲਾ ਦੇ ਵਿੱਚ ਖੜ੍ਹੀ ਫਸਲ ਨੂੰ ਅੱਗ ਲੱਗ ਜਾਂਦੀ ਆ ਤੇ ਜਦੋਂ ਅੱਗ ਨੂੰ ਬੁਝਾਉਣ ਲੱਗਦੇ ਆ ਪਿਓ ਪੁੱਤ, ਤਾਂ ਆਪਦੀ ਹੀ ਫਸਲ ਦੇ ਵਿੱਚ ਉਹ ਸੜ ਜਾਂਦੇ ਆ। ਦੋ ਨੌਜਵਾਨਾਂ ਦੀ ਮੌਤ ਹੋ ਗਈ ਪਿੰਡ ਸੋਢੀਵਾਲਾ ਦੇ ਵਿੱਚ। ਆਹ ਲਾਸ਼ਾਂ ਤੈਨੂੰ ਕਿਉਂ ਨਹੀਂ ਦੀਂਹਦੀਆਂ? ਆਹ ਖੜ੍ਹੀ ਕਣਕ ਨੂੰ ਅੱਗ ਲੱਗ ਜਾਂਦੀ ਆ, ਇਹ ਅੱਗ ਲੱਗੀ ਤੈਨੂੰ ਕਿਉਂ ਨਹੀਂ ਦੀਂਹਦੀ ਸਰਕਾਰੇ? ਤੇ ਜਦੋਂ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ, ਉਹ ਧੂੰਆਂ ਦਿੱਲੀ ਵੀ ਪਹੁੰਚ ਜਾਂਦਾ। ਉਹ ਸੈਟਾਲਾਈਟ ਦੇ ਰਾਹੀਂ ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਵੀ ਫਲਾਨੀ ਥਾਂ ਦੇ ਉੱਪਰ ਅੱਗ ਲੱਗੀ ਹੋਈ ਆ। ਪਰ ਇਸ ਵਾਰ ਪੱਕੀ ਫਸਲ ਦੇ ਨਾਲ ਨਾਲ ਵਿੱਚ ਹੀ ਅੱਗ ਨੂੰ ਬੁਝਾਉਂਦੇ ਬੁਝਾਉਂਦੇ ਕਿਸਾਨ ਸੜ ਗਏ। ਆਹ ਦੇਖ ਲਓ, ਲਾਸ਼ਾਂ ਉੱਤੇ ਪਰਨਾ ਦਿੱਤਾ ਹੋਇਆ, ਆਹ ਦੇਖ ਲਾ। ਨਾ ਤਾਂ ਸਰਕਾਰ ਨੂੰ ਇਹ ਦਿਸਿਆ ਵੀ ਖੜ੍ਹੀ ਫਸਲ ਨੂੰ ਅੱਗ ਲੱਗ ਗਈ, ਨਾ ਇਹ ਦਿਸਿਆ ਵੀ ਵਿੱਚੇ ਕਿਸਾਨ ਸੜ ਗਿਆ। ਜਦੋਂ ਖੜ੍ਹੀ ਫਸਲ ਨੂੰ ਅੱਖਾਂ ਮੂਹਰੇ ਅੱਗ ਲੱਗਦੀ ਆ ਨਾ ਕਿਸਾਨ ਦੇ, ਤਾਂ ਕਾਲਜਾ ਫਟ ਜਾਂਦਾ, ਮਰਨ ਹੋ ਜਾਂਦਾ ਕਿਸਾਨ ਦਾ। ਪੁੱਤਾਂ ਵਾਂਗੂ ਪਾਲੀ ਹੁੰਦੀ ਆ ਫਸਲ, ਜਿਵੇਂ ਜਵਾਨ ਪੁੱਤ ਦੀ ਮੌਤ ਦੇ ਬਰਾਬਰ ਹੁੰਦਾ ਖੜ੍ਹੀ ਫਸਲ ਨੂੰ ਅੱਗ ਲੱਗਣਾ। ਤੇ ਜਦੋਂ ਕਿਸਾਨ ਧਰਨੇ ਮੁਜ਼ਾਹਰੇ ਕਰਦਾ ਗਾ, ਸੜਕਾਂ ਰੋਕਦਾ ਆਪਦੇ ਹੱਕਾਂ ਦੇ ਲਈ, ਤਾਂ ਕਈ ਰੌਲਾ ਪਾਉਂਦੇ ਹੁੰਦੇ ਆ, ਕਈ ਮਾੜਾ ਬੋਲਦੇ ਹੁੰਦੇ ਆ ਕਿਸਾਨਾਂ ਨੂੰ। ਹੁਣ ਮੈਨੂੰ ਦੱਸੋ, ਆਹ ਲਾਲੇ ਸੁਨਿਆਰੇ ਦੀ ਦੁਕਾਨ ਨੂੰ ਅੱਗ ਲੱਗ ਜੇ, ਇਹਨਾਂ ਦੇ ਬੀਮੇ ਕਰਾਏ ਹੁੰਦੇ ਆ, ਇਹਨਾਂ ਨੂੰ ਇੰਸ਼ੋਰੈਂਸ ਮਿਲ ਜਾਂਦਾ। ਪਰ ਹੁਣ ਜਿਹੜੀ ਆ ਖੜ੍ਹੀ ਫਸਲ ਨੂੰ ਅੱਗ ਲੱਗੀ ਆ, ਇੱਥੇ ਸਾਨੂੰ ਕਿਹੜਾ ਮੁਆਵਜ਼ਾ ਮਿਲੂ, ਮੈਨੂੰ ਦੱਸਿਓ ਤੁਸੀਂ। ਸਾਡੇ ਆਪਦੇ ਹੀ ਆ, ਸਾਡੇ ਆਪਦੇ NRI ਭਰਾ ਨੇ, ਪਿੰਡ ਵਾਲੇ ਸਾਰੇ ਮਿਲ ਕੇ ਮਦਦ ਕਰ ਦੇਣਗੇ ਜਿਹਨੇ ਕਰਤੀ। ਪਰ ਹੋਰ ਕੋਈ ਚਾਰਾ ਹੀ ਹੈ ਨਹੀਂ ਸਬਰ ਤੋਂ ਬਿਨਾਂ। ਸਬਰ ਦਾ ਘੁੱਟ ਭਰ ਲੈਂਦਾ। ਫਿਰ ਜਿਹੜੇ ਦੇਣੇ ਲੈਣੇ ਆ, ਕਰਜ਼ਾ ਚੜ੍ਹੀ ਜਾਂਦਾ ਗਾ, ਖੜ੍ਹੀ ਫਸਲ ਤਾਂ ਅੱਖਾਂ ਮੂਹਰੇ ਮੱਚ ਗਈ। ਜਿਹੜੇ ਚਾਰ ਘਰੇ ਖਾਣ ਨੂੰ ਦਾਣੇ ਆਉਣੇ ਸੀ, ਉਹ ਵੀ ਨਹੀਂ ਆਉਣੇ। ਕਰਜ਼ਾ ਸਿਰ ਚੜ੍ਹ ਜਾਂਦਾ, ਫਿਰ ਉਦੂੰ ਬਾਅਦ ਚੋਂ ਫਾਹੇ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਦੀਂਹਦਾ। ਧੀ ਘਰੇ ਜਵਾਨ ਵਿਆਹੁਣ ਵਾਲੀ ਹੁੰਦੀ ਆ, ਕੋਈ ਹੀਲਾ ਵਸੀਲਾ ਕਿਸਾਨ ਕੋਲੇ ਕੋਈ ਹੁੰਦਾ ਹੀ ਨਹੀਂ। ਹੁਣ ਇੱਥੇ ਕਿਸਾਨ ਜ਼ਹਿਰ ਨਾ ਖਾਵੇ ਤਾਂ ਹੋਰ ਕੀ ਕਰੇ? ਤੇ ਹੁਣ ਲਾਸ਼ਾਂ ਵੀ ਐਤਕੀਂ ਸਰਕਾਰ ਨੂੰ ਨਹੀਂ ਦਿਸੀਆਂ। ਦਿਸਣਗੀਆਂ ਤਾਂ ਤਾਂ ਜੇ ਇਹਨਾਂ ਨੂੰ ਵਿਆਹਾਂ ਦੇ ਵਿੱਚ ਠੁਮਕੇ ਲਾਉਣ ਤੋਂ ਵਿਹਲ ਹੋਵੇ। ਉਹ ਜਿਹਦੀ ਬਾਗਡੋਰ ਇਸ ਵਾਰ ਪੰਜਾਬ ਦੀ ਹੱਥ 'ਚ ਜਿਹਦੇ ਫੜਾਈ ਹੋਈ ਆ, ਉਹ ਤਾਂ ਵਿਆਹਾਂ 'ਚ ਜਾ ਕੇ ਠੁਮਕੇ ਲਾਈ ਜਾਂਦਾ। ਉਹਨੂੰ ਕੀ ਸਵਾਹ ਪਤਾ ਲੱਗਣਾ ਵੀ ਪੰਜਾਬ 'ਚ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ।
ਆ ਕਿੰਨੀਆਂ ਥਾਵਾਂ ਦੇ ਉੱਪਰ ਅੱਗ ਲੱਗੀ ਆ। ਆ ਵੀਡੀਓ ਤੁਸੀਂ ਨਿੱਤ ਦੇਖਦੇ ਹੋ, ਤੁਹਾਨੂੰ ਕਿਸਾਨਾਂ ਦੇ ਮੋਡੀਫਾਈ ਕਰਾਏ ਹੋਏ ਟਰੈਕਟਰ ਤਾਂ ਦਿਸ ਜਾਂਦੇ ਆ, ਪਰ ਜਿਹੜੇ ਇਹ ਅੱਗ ਬੁਝਾਉਂਦੇ ਬੁਝਾਉਂਦੇ ਜਿਹੜੇ ਆ ਮੱਚ ਗਏ। ਆਹ ਖੜਾ ਸਵਰਾਜ 855 ਮੱਚਿਆ ਖੜੀ ਫਸਲ ਦੇ ਵਿੱਚ, ਆਹ ਦੇਖ ਲਓ। ਅੱਗ ਬੁਝਾਉਂਦੇ ਬੁਝਾਉਂਦੇ ਕਣਕ ਨੂੰ ਅੱਗ ਲੱਗ ਜਾਂਦੀ ਆ, ਆ ਵਿੱਚੇ ਬੁਝਾਉਂਦਿਆਂ ਹੋਇਆਂ ਤੋਂ ਆ ਸਵਰਾਜ ਮੱਚ ਗਿਆ। ਇਹ ਕਿਉਂ ਨਹੀਂ ਦੀਂਹਦਾ? ਇਹ ਕਿਸੇ ਨੂੰ ਵੀ ਨਹੀਂ ਦੀਂਹਦਾ। ਮੋਡੀਫਾਈ ਕਰਾਏ ਹੋਏ ਟਰੈਕਟਰ ਸਾਰਿਆਂ ਨੂੰ ਦਿਖ ਜਾਂਦੇ ਆ, ਨਾ ਤਾਂ ਲਾਸ਼ਾਂ ਦਿਸਣ ਤੇ ਨਾ ਆਹ ਪੱਕੀ ਫਸਲ ਨੂੰ ਜਿਹੜੀ ਅੱਗ ਲੱਗੀ ਹੋਈ ਆ, ਵਿੱਚੇ ਟਰੈਕਟਰ ਮੱਚ ਗਏ, ਨਾ ਇਹ ਦਿਸਣ ਕਿਸੇ ਨੂੰ। ਹੁਣ ਚੁੱਪ ਵੱਟ ਲਿਓ ਸਾਰੇ ਜਾਣੇ। ਹੁਣ ਤੁਸੀਂ ਅੰਨ੍ਹੇ ਵੀ ਹੋ ਜਾਓਗੇ, ਹੁਣ ਤੁਸੀਂ ਬੋਲੇ ਵੀ ਹੋ ਜਾਓਗੇ, ਪਰ ਜਿੱਦੇ ਕਿਸਾਨ ਨੇ ਹੱਕ ਮੰਗਿਆ, ਓਦੇ ਤੁਹਾਡੀ ਗਿੱਠ ਜਿੱਡੀ ਜ਼ਬਾਨ ਬਾਹਰ ਆਈ ਹੁੰਦੀ ਆ। ਉਦੋਂ ਤੁਹਾਨੂੰ ਦੂਰੋਂ ਹੀ ਸਾਰਾ ਕੁਝ ਦੀਂਹਦਾ ਹੁੰਦਾ, ਸਾਰਾ ਕੁਝ ਸੁਣਦਾ ਹੁੰਦਾ। ਆਹ ਦੇਖ ਲਓ ਪਿੱਛੇ ਟਰਾਲੀ, ਆਹ ਮੱਚ ਗਿਆ ਟਰੈਕਟਰ, ਇਹ ਵੀ ਨਹੀਂ ਦਿਸਣਾ ਕਿਸੇ ਨੂੰ। ਇਹ ਜਿੰਨਾ ਮਰਜ਼ੀ ਐਤਕੀਂ ਦਿਖਾਈ ਜਾਈਏ, ਨਾ ਕੋਈ ਬੋਲੇ ਹੁਣ। ਤੇ ਜਦੋਂ ਕਿਸਾਨ ਗੱਲ ਕਰਦਾ ਆਪਦੇ ਹੱਕਾਂ ਦੀ, ਧਰਨੇ ਮੁਜ਼ਾਹਰੇ ਕਰਦਾ, ਉਦੋਂ ਹਰੇਕ ਬੰਦਾ ਖਿਲਾਫ ਬੋਲਦਾ, ਗਿੱਠ ਜਿੱਡੀ ਜ਼ਬਾਨ ਲੱਗ ਜਾਂਦੀ ਆ ਉਦੋਂ ਸਭ ਦੇ।